ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਬਖਸ਼ਣ। ਤੇ ਲਓ ਜੀ, live ਸ਼ੁਰੂ ਆ। ਅਗਰ ਜੇ ਤੁਸੀਂ ਫ੍ਰੀ ਹੋ ਗਏ ਹੋ ਤੇ ਆ ਜਾਓ, ਆਪਾਂ ਗੱਲਾਂ ਬਾਤਾਂ ਕਰ ਲਈਏ ਝੱਟ। ਮੌਸਮ ਬਹੁਤ ਖਰਾਬ, ਸਾਡੇ ਤਾਂ ਬਹੁਤ ਮੀਂਹ ਪੈ ਗਿਆ ਸ਼ਾਮ ਨੂੰ, ਹੁਣ ਵੀ ਪਈ ਜਾਂਦਾ ਥੋੜ੍ਹਾ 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 ਪਈ ਜਾਂਦਾ। ਹੋਰ ਸੁਣਾਓ, ਤੁਸੀਂ ਕਿਵੇਂ ਹੋ? ਤੇ ਉਹਨਾਂ ਵਿਚਾਰਿਆਂ ਦਾ ਕੀ ਬਣੂਗਾ ਹਨਾ, ਜਿਹੜੇ ਵਿਚਾਰੇ ਘਰੋਂ ਬੇਘਰ ਹੋ ਗਏ। ਬਾਬਾ ਜੀ ਮਿਹਰ ਕਰੋ ਸਭ ਤੇ, ਸਰਬੱਤ ਦਾ ਭਲਾ ਕਰੋ। ਚੱਲ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ। ਹਾਂਜੀ, thank you ਜੀ। ਮਨਦੀਪ ਜੀ, ਹੈਲੋ ਜੀ, ਕਿਵੇਂ ਹੋ ਤੁਸੀਂ? ਅਸੀਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ? ਖਾਣਾ ਖੁਣਾ ਹੋ ਗਿਆ ਤੁਹਾਡਾ? Thank you, ਤੁਸੀਂ ਹਰ ਰੋਜ਼ live ਵਿੱਚ ਆਉਂਦੇ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਸੋਹਣੀ ਸੋਹਣੀ ਚੈਟ ਕਰਦੇ ਹੋ। ਹਾਂਜੀ, ਅਸੀਂ ਠੀਕ ਹਾਂ, ਤੁਸੀਂ ਕਿਵੇਂ ਹੋ? ਹੋਰ ਘਰੇ ਸਾਰਾ ਪਰਿਵਾਰ ਠੀਕ ਆ? ਬੱਚੇ ਕਿੱਦਾਂ, ਠੀਕ ਆ? ਮੌਸਮ ਕਿਵੇਂ ਆ ਤੁਹਾਡੇ? ਮੌਸਮ ਠੀਕ ਆ ਤੁਹਾਡੇ? ਹਟਿਆ ਹੁਣ? ਵਧੀਆ, ਚਲੋ ਵਧੀਆ ਹੀ ਚਾਹੀਦੇ, ਬਾਬਾ ਜੀ ਦੀ ਕਿਰਪਾ ਚਾਹੀਦੀ। ਬਾਬਾ ਜੀ ਸਭ ਨੂੰ ਤੰਦਰੁਸਤੀਆਂ ਬਖਸ਼ਣ। ਹੈਲੋ, ਹਾਂਜੀ ਹੁਸਨਪ੍ਰੀਤ ਜੀ, ਕਿਵੇਂ ਹੋ ਤੁਸੀਂ? ਠੀਕ ਹੋ? Thank you so much, ਤੁਸੀਂ live ਵਿੱਚ ਆਏ। ਹਾਂਜੀ, ਆਪਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ, ਘਰੇ ਠੀਕ ਹੋ ਸਾਰੇ? ਹੋਰ ਖਾਣਾ ਖੁਣਾ ਹੋ ਗਿਆ ਤੁਹਾਡਾ? ਮੌਸਮ ਕਿਵੇਂ ਆ ਤੁਹਾਡੇ? ਹਾਂਜੀ, ਅਸੀਂ ਠੀਕ ਹਾਂ ਜੀ, ਵਧੀਆ, ਬਾਬਾ ਜੀ ਦੀ ਕਿਰਪਾ ਹੈ। ਹੋਰ ਦੱਸੋ, ਮੀਂਹ ਮੂੰਹ ਆਇਆ ਤੁਹਾਡੇ ਕਿ ਹਟਿਆ ਹੁਣ? ਸਾਡੇ ਤਾਂ ਬਹੁਤ ਪਿਆ। ਵਧੀਆ ਹੀ ਚਾਹੀਦੇ ਆ। ਮੌਸਮ ਤੇ ਖਰਾਬ ਹੀ ਆ। ਹਾਂਜੀ, ਸਾਡੇ ਵੀ ਖਰਾਬ ਹੀ ਆ, ਮੀਂਹ ਬਹੁਤ ਪਿਆ ਦੁਪਹਿਰੇ ਮੈਂ 3 ਵਜੇ ਪਾਠ ਕਰਦੀ ਸੀਗੀ ਤੇ ਉਦੋਂ ਬਹੁਤ ਮੀਂਹ ਪਿਆ ਸੀ। ਠੀਕ ਆ, ਚਲੋ ਠੀਕ ਹੀ ਚਾਹੀਦੇ, ਕਿਤੇ ਤਾਂ ਠੀਕ ਹੋਵੇ ਹਨਾ। ਸਾਡੇ ਤਾਂ ਬਹੁਤ ਖਰਾਬ ਆ, ਕਿਤੇ ਜਾ ਵੀ ਨਹੀਂ ਸਕਦੇ। ਕੱਲ੍ਹ ਨੂੰ ਅਸੀਂ ਸਰਸੇ ਜਾਣਾ ਮੈਡੀਸਨ ਲੈਣ ਵਾਸਤੇ, ਸੋਚਦੇ ਹਾਂ ਕੀ ਬਣੂਗਾ। ਸਰਸੇ ਵੀ ਕਹਿੰਦੇ ਅੱਜ ਕਹਿੰਦੇ ਮੀਂਹ ਤਾਂ ਨਹੀਂ ਆਇਆ, ਪਰ ਬੱਦਲ ਸਾਰਾ ਦਿਨ ਰਿਹਾ, ਕਾਲੀਆਂ ਘਟਾਂ ਹੀ ਰਹੀਆਂ। ਭੈਣ ਜੀ, ਫੋਨ ਆਇਆ ਸੀ ਹੁਣੇ।
ਅੱਛਾ, ਆਇਆ ਸੀ, ਹੁਣ ਹਟਿਆ। ਹਾਂ, ਇਹਦਾ ਪਤਾ ਨਹੀਂ ਕਿੱਧਰੋਂ ਆ ਜਾਂਦਾ ਮਿੰਟ ਵਿੱਚ ਹੀ ਤੇ ਕਿੱਧਰੋਂ ਨਹੀਂ। ਸਾਉਣ ਦੇ ਵਿੱਚ ਸਾਡੇ ਜਮਾਂ ਮੀਂਹ ਨਹੀਂ ਪਿਆ ਸੀਗਾ ਤੇ ਹੁਣ ਤਾਂ ਇੱਕ ਹਫ਼ਤਾ ਹੋ ਗਿਆ। ਪਿਛਲੇ ਸੈਟਰਡੇ ਸੰਡੇ ਸਟਾਰਟ ਹੋਇਆ ਸੀਗਾ ਤੇ ਅੱਜ ਦੇਖੋ ਤੁਸੀਂ ਟਿਊਸਡੇ ਆ, ਮੰਗਲਵਾਰ ਆ, ਅੱਜ 10 ਦਿਨ ਹੋ ਗਏ। ਆ ਜਾਂਦਾ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ। ਹਾਂਜੀ, ਸਤਿ ਸ੍ਰੀ ਅਕਾਲ। ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ? ਹਾਂਜੀ, ਆਪਾਂ ਠੀਕ ਹਾਂ। ਤੁਸੀਂ ਦੱਸੋ ਕਿਵੇਂ ਹੋ? ਹੋਰ ਭਾਜੀ ਘਰੇ ਠੀਕ ਆ ਸਾਰੇ? ਕੀ ਕਰਦੇ ਹੋ? ਖਾਣਾ ਖੁਣਾ ਖਾ ਲਿਆ ਤੁਸੀਂ? ਸਿਹਤਾਂ ਕਿਵੇਂ ਆ? ਆਪਾਂ ਤਾਂ ਠੀਕ ਆ, ਬਾਬਾ ਜੀ ਦੀ ਕਿਰਪਾ ਹੈ। ਦਾੜ੍ਹ ਦੁਖਦੀ ਸੀਗੀ, ਹਟ ਗਈ, ਹੁਣ ਫਿਰ ਦੁਖਣ ਲੱਗ, ਇੱਕ ਕਢਾਤੀ ਸੀ, ਇੱਕ ਹੋਰ ਦੁਖਣ ਲੱਗ ਗਈ ਨਾਲ ਦੀ। ਮੈਂ ਡਾਕਟਰ ਕੋਲੇ ਗਈ, ਕਹਿੰਦਾ ਇਹ ਤਾਂ ਦੁਖਦੀ ਇਹਦੇ ਨਾਲ ਦੀ ਜਿਹੜੀ ਕੱਢ ਦਿੱਤੀ ਤੇ 8-10 ਦਿਨ ਲੱਗਣੇ। ਮੈਂ ਕਿਹਾ 8-10 ਦਿਨਾਂ 'ਚ ਤਾਂ ਪਤਾ ਨਹੀਂ ਕੀ ਕੀ, ਓਨੇ ਦਿਨਾਂ ਨੂੰ ਤਾਂ ਉਹ ਹੋ ਜੂਗਾ। ਵਧੀਆ ਸਾਰੇ, ਚਲੋ ਵਧੀਆ ਹੀ ਚਾਹੀਦੀ, ਬਾਬਾ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਲਵਜੋਤ ਕੌਰ, ਹਾਂਜੀ, ਕਿਵੇਂ ਹੋ ਤੁਸੀਂ ਲਵਜੋਤ? ਠੀਕ ਹੋ? ਘਰੇ ਕਿਵੇਂ ਆ ਸਾਰੇ? ਮੀਂਹ ਕਿਵੇਂ ਆ ਤੁਹਾਡੇ? ਸਾਰਿਆਂ ਦਾ ਧੰਨਵਾਦ, ਤੁਸੀਂ ਨਾਲ ਜੁੜੇ ਬਹੁਤ ਬਹੁਤ, ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਹਾਲ ਚਾਲ ਪੁੱਛਦੇ ਹੋ, ਵਧੀਆ ਲੱਗਦਾ ਹਨਾ, ਵਧੀਆ ਪਿਆਰ ਮਿਲਦਾ। ਹੋਰ ਦੱਸੋ ਕੋਈ ਨਵੀਂ ਤਾਜ਼ੀ? Thank you ਜੀ ਸੋਹਣੇ ਸੋਹਣੇ ਹਾਰਟ ਭੇਜਣ ਵਾਸਤੇ। ਸਕੂਲ ਕਿੱਦਣ ਖੁੱਲ੍ਹਣੇ ਆ ਤੁਹਾਡੇ? ਪੰਜਾਬ 'ਚ ਤਾਂ ਸਾਰੀਆਂ ਥਾਵਾਂ 'ਤੇ ਸਕੂਲ ਬੰਦ, ਪਰ ਹਰਿਆਣੇ 'ਚ ਤਾਂ ਨਹੀਂ ਗੇ ਬੰਦ। ਹਰਿਆਣੇ 'ਚ ਹੁਣੇ ਫੋਨ ਆਇਆ ਸੀ, ਕਹਿੰਦੇ ਸਕੂਲ ਲੱਗਿਆ ਸੀਗਾ, ਅੱਜ ਪੇਪਰ ਸੀਗਾ। ਹੋਰ ਦੱਸੋ ਕੋਈ ਨਵੀਂ ਕੋਈ ਤਾਜ਼ੀ? ਹੱਡ ਬੀਤੀ ਜੱਗ ਬੀਤੀ ਤਾਂ ਇਹੀ ਹੁਣ ਹਨਾ, ਰੋਜ਼ ਆਹੀ ਖਬਰਾਂ ਸੁਣਦੇ ਹਾਂ ਪਾਣੀ ਦੀਆਂ, ਬਹੁਤ ਔਖਾ ਹੋਇਆ ਪਿਆ ਹਨਾ। ਮੀਂਹ ਇੰਨਾ ਆਈ ਜਾਂਦਾ, ਕਰੇ ਕੀ ਹਨਾ ਰੱਬ, ਪਤਾ ਨਹੀਂ ਕਿੱਥੋਂ ਇੰਨਾ ਪਾਣੀ ਇਕੱਠਾ ਕੀਤਾ ਹੋਇਆ ਸੀਗਾ, ਜਿਹੜਾ ਹੁਣ ਸਾਰਾ ਹੀ ਡੋਲਣ 'ਤੇ ਉੱਠਿਆ ਹੈਗਾ। ਬਾਕੀ ਚਲੋ ਰੱਬ ਦੇ ਰੰਗ ਆ ਹਨਾ, ਕਿ ਨਹੀਂ? ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਹੀ ਕਰੀ ਜਾਂਦਾ, ਉਹਦੀ ਮਰਜ਼ੀ ਆ। ਪਰ ਲੋਕ ਬਹੁਤ ਵਿਚਾਰੇ ਦੁਖੀ ਹੋ ਗਏ ਨਾ।
3 ਤੱਕ ਛੁੱਟੀਆਂ ਵਾ, ਅੱਛਾ। ਹਾਂਜੀ, welcome ਜੀ ਤੁਹਾਡਾ ਲਾਈਵ ਵਿੱਚ। ਹੋਰ ਦੱਸੋ? ਤੇ ਦੇਖ ਕੇ ਰੋਣ ਆਉਂਦਾ ਹਨਾ, ਵੀਡੀਓ ਦੇਖੀ ਦੀਆਂ ਜਦੋਂ। ਪਾਕਿਸਤਾਨ ਦੀਆਂ ਵੀਡੀਓ ਆਉਂਦੀਆਂ ਉਹਦੇ ਵਿੱਚ, ਟਿਕਟੋਕ ਵਿੱਚ ਬਹੁਤ ਉਹ ਆ। ਟਿਕਟੋਕ ਵਿੱਚ ਹੈਗੇ ਨਾ ਪਾਕਿਸਤਾਨ ਦੇ, ਤੇ ਉੱਥੇ ਕੰਮ ਵੀ ਕਰਦੇ ਸਾਡੇ ਨਾਲ ਜਿਵੇਂ, ਤੇ ਵਿਚਾਰੇ ਉਹਨਾਂ ਦੇ ਬਹੁਤ ਉੱਥੇ ਉਹ ਨੁਕਸਾਨ ਹੋ ਗਿਆ, ਦੱਸਦੇ ਸੀ। ਕਹਿੰਦੇ ਬਹੁਤ ਪਾਣੀ ਵੜ ਗਿਆ, ਕਿਉਂਕਿ ਉਹ ਇੱਧਰ ਨਾਲ ਆ ਨਾ ਆਪਣੇ ਪੰਜਾਬ ਦੇ ਨਾਲ, ਨਾਲਲੇ ਪਾਸੇ ਆ ਗਏ, ਅਟਾਰੀ ਵਾਲੇ ਪਾਸੇ, ਕਹਿੰਦੇ ਬਹੁਤ ਨੁਕਸਾਨ ਹੋ ਗਿਆ। ਘਰ ਹੀ ਬਰਬਾਦ ਹੋ ਗਏ ਹਨਾ। ਬਾਕੀ ਚਲੋ ਜੋ ਪਰਮਾਤਮਾ ਕਰਦਾ ਉਹਦਾ ਭਾਣਾ ਮੰਨਣਾ ਪੈਂਦਾ। ਸੈਕਿੰਡ ਨੰਬਰ 'ਤੇ ਆਏ ਆ ਵੀ ਜਿਵੇਂ ਮੀਨਜ਼ ਕੀ ਪਤਾ ਇਹਦੂ ਕਿੱਡਾ ਕੁ ਵੱਡਾ ਕਿਸੇ ਜੀਆਂ ਦਾ ਨੁਕਸਾਨ ਲਿਖਿਆ ਹੁੰਦਾ ਜਾਂ ਕੁਛ ਵੀ ਹੈ ਨਾ, ਫਸਲਵਾੜੀ ਰੁੜ ਗਈ ਜਾਂ ਕੁਛ ਵੀ। ਪਰ ਘਰ ਜਿਹੜੇ ਰੁੜ ਜਾਂਦੇ ਬਹੁਤ ਔਖਾ ਹੋ ਜਾਂਦਾ, ਕਿੰਨਾ ਪੈਸਾ ਲਾ ਕੇ ਅਗਲੇ ਨੇ ਮਸਾਂ ਸਿਰ ਢੱਕਣ ਨੂੰ ਛੱਤ ਬਣੀ ਹੁੰਦੀ ਵਿਚਾਰਿਆਂ ਦੇ। ਤੇ ਕਿਸੇ ਨੇ ਕਿਵੇਂ ਘਰ ਪਾਇਆ, ਕਿਸੇ ਨੇ ਕਿਵੇਂ ਪਾਇਆ। ਪਰਮਾਤਮਾ ਮਿਹਰ ਕਰੇ ਸਭ 'ਤੇ, ਸਭ ਦੀਆਂ ਹੀ ਇਹ ਪ੍ਰੋਬਲਮਾਂ ਖੜ੍ਹੀਆਂ ਹੋ ਗਈਆਂ ਹੈ ਨਾ। ਪਰ ਇੱਧਰ ਤਾਂ ਹਜੇ ਬਹੁਤ ਬਚਾਅ ਰਹਿ ਜਾਂਦਾ, ਜਿਵੇਂ ਇੱਧਰ ਹਰਿਆਣੇ 'ਚ ਹੋ ਗਿਆ ਅਤੇ ਜਾਂ ਇੱਧਰ ਬਠਿੰਡਾ ਏਰੀਆ ਜਾਂ ਮਾਨਸਾ ਮੂਨਸਾ ਵੱਲੇ ਵੀ ਆ ਜਾਂਦੀ ਆ। Thank you ਜੀ, ਬਾਬਾ ਜੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਕਿਸੇ ਦਾ ਘਰ ਨਾ ਖਰਾਬ ਹੋਵੇ, ਕਿਸੇ ਦੇ ਜੀਆਂ ਨੂੰ ਨਾ ਕੁਛ ਹੋਵੇ ਹੈ ਨਾ। ਛੋਟੇ ਛੋਟੇ ਬੱਚੇ ਆ ਜਿਹੜੇ ਹੁਣ ਮਾਂ ਪਿਓ ਵਿਚਾਰੇ ਲੈ ਲੈ ਕੇ ਤੁਰੇ ਫਿਰਦੇ ਇੱਧਰ ਉੱਧਰ। ਪਰਮਾਤਮਾ ਅਗਾੜੀ ਸਾਰੇ ਅਰਦਾਸ ਕਰਿਆ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਵਿਚਾਰਿਆਂ ਨੂੰ ਉਹ ਹੌਸਲਾ ਅਤੇ ਹਿੰਮਤ ਬਖਸ਼ੀਂ ਇਸ ਜੰਗ ਨਾਲ ਲੜਨ ਵਾਸਤੇ। ਹੋਰ ਦੱਸੋ ਤੁਸੀਂ? ਹਾਂ, ਸਾਡੇ ਬਾਰ ਮੂਹਰੇ ਸਕੂਲ ਆ ਨਾ ਜਿਹੜਾ, ਇਹ ਵੀ ਨਹੀਂ ਲੱਗਿਆ ਗਾ। ਮੈਨੂੰ ਕੱਲ੍ਹ ਲੱਗਿਆ ਸੀ ਜਿਵੇਂ ਮੈਡਮਾਂ ਮੂਡਮਾਂ ਸ਼ਾਇਦ ਆਉਂਦੀਆਂ ਹੋਣੀਆਂ ਨਾ, ਫਿਰ ਉਹ ਪਰੇ ਪਰੇ ਰਹਿੰਦੀਆਂ ਅਤੇ ਉਹ ਸਫਾਈ ਕਰਨ ਵਾਲੇ ਸਫਾਈ ਕਰਦੇ ਹੁੰਦੇ ਆ। ਇਹ ਵੀ ਹੁਣ ਫਿਰ ਪਰਸੋਂ ਨੂੰ ਹੀ ਲੱਗੂਗਾ, 3 ਤਰੀਕ ਕੱਲ੍ਹ ਨੂੰ ਆ ਅਤੇ ਫਿਰ ਇਹ ਵੀਰਵਾਰ ਨੂੰ ਹੀ ਖੁੱਲੂਗਾ ਇਹ ਵੀ। ਬੱਚਿਆਂ ਨੂੰ ਮੌਜਾਂ ਹੋ ਗਈਆਂ ਘਰੇ।
ਵਿਚਾਰੇ ਪਰਸ ਕੰਮ ਦਾ ਔਖਾ ਹੋ ਜਾਂਦਾ, ਪਰ ਔਨਲਾਈਨ ਹੋ ਜਾਂਦਾ ਹੋਣਾ ਕੰਮ ਤੇ। ਅੱਜ ਕੱਲ੍ਹ ਸਿਸਟਮ ਬਹੁਤ ਵਧੀਆ ਹੈਗੇ ਸਾਰੇ। ਹੋਰ ਫਰੀ ਹੋ ਗਏ ਆ ਕਿ ਨਹੀਂ ਹੋਏ? ਕੀ ਬਣਾਇਆ ਸੀ ਤੁਸੀਂ ਅੱਜ ਹੁਸਨਪ੍ਰੀਤ? ਮਨਦੀਪ। ਫਰੀ ਆ ਚਲੋ। ਹਾਂ, ਮੌਸਮ ਖ਼ਰਾਬ ਆ, ਕਰਨਾ ਵੀ ਕੀ ਹਨਾ। ਪਿੰਡਾਂ ਵਾਲਿਆਂ ਦਾ ਤਾਂ ਉਦੋਂ ਵੀ ਵਿਚਾਰਿਆਂ ਦਾ ਉਹ ਹੋ ਜਾਂਦਾ ਹਨਾ। ਅਸੀਂ ਬਾਹਰ ਵੇਖਣ ਨੂੰ ਤਰਸਦੇ ਹਾਂ ਵੀ ਬਾਹਰ ਜਾ ਕੇ ਅਸੀਂ ਅੱਗੇ ਬਾਹਰ ਚ ਮੈਂ ਤੇ ਮੰਮੀ ਬੈਠੀਆਂ ਰਹੀਆਂ ਕਿੰਨਾ ਚਿਰ ਕੁਰਸੀਆਂ ਲਾ ਕੇ। ਮੀਂਹ ਹੀ ਵੇਖਿਆ, ਹੋਰ ਤਾਂ ਕੁਛ ਵੇਖਿਆ ਨੀ, ਕੋਈ ਲੰਘਦਾ ਨੀ ਵੇਖਿਆ, ਕੋਈ ਜਾਂਦਾ ਨੀ, ਕੋਈ ਆਉਂਦਾ ਨੀ। ਅਰਬੀ ਦੀ ਸਬਜ਼ੀ, ਅੱਛਾ। ਅਸੀਂ ਤੇ ਦਾਲ ਬਣਾਈ ਸੀ। ਦਾਲ ਅਸੀਂ ਕਿਤੇ ਬਣਾਈ ਨਹੀਂ, ਅੱਜ ਹੀ ਬਣਾਈ ਕਿੰਨੇ ਦਿਨਾਂ ਬਾਅਦ। ਸਾਡੇ ਭਾਈ ਨਹੀਂ ਆਉਂਦਾ। ਮੀਂਹ ਦਾ ਕਰਕੇ ਪਰਸੋਂ ਚੌਥ ਆਇਆ ਸੀ, ਫਿਰ ਮੈਂ ਦੋ ਤਿੰਨ ਸਬਜ਼ੀਆਂ ਲੈ ਲਈਆਂ ਸੀਗੀਆਂ। ਦੋ ਤਿੰਨ ਦਿਨ ਲੰਘ ਗਏ ਤੇ ਆਇਆ ਹੀ ਨਹੀਂ। ਅੱਜ ਵੀ ਫਿਰ ਮੌਸਮ ਖ਼ਰਾਬ ਸੀ, ਕੱਲ੍ਹ ਵੀ ਸਾਰਾ ਦਿਨ ਮੀਂਹ ਪੈਂਦਾ। ਭਾਈ ਵਿਚਾਰੇ ਵੀ ਕੀ ਕਰਨ ਫਿਰ, ਬਾਕੀ ਬੋਲੀ ਤੋਂ ਸਬਜ਼ੀ ਲੈਂਦੇ ਹਨਾ, ਫੇਰ ਹੀ ਗਾਂਹ ਆਉਂਦੇ। ਫੇਰ ਉਹ ਕਿੱਥੇ ਵਿਚਾਰੇ ਮੀਂਹ 'ਚ, ਤੜਕੇ ਵੀ ਮੀਂਹ ਪਈ ਜਾਂਦਾ ਸੀ, ਦੁਪਹਿਰੇ ਵੀ ਮੀਂਹ ਪਈ ਜਾਂਦਾ, ਸ਼ਾਮ ਨੂੰ ਵੀ ਮੀਂਹ ਪਈ ਜਾਂਦਾ। ਅੱਗੇ ਮੰਡੀ ਚੱਲ ਜਾਈਦਾ ਹੁੰਦਾ ਸੀਗਾ ਸ਼ਾਮ ਨੂੰ ਤੇ ਫਿਰ ਹੁਣ ਗਏ ਹੀ ਨਹੀਂ ਕਦੇ। ਹੋਰ ਦੱਸੋ? ਅਸੀਂ ਤਾਂ ਫਰੀ ਤਾਂ ਬਹੁਤ ਟਾਈਮ ਦੇ ਹੋ ਗਏ ਸੀਗੇ ਤੇ ਅੱਜ ਦੁੱਧ ਵਾਲਾ ਨਹੀਂ ਆਇਆ ਸੀ ਪਿੰਡੋਂ। ਫਿਰ ਉਹ ਲੇਟ ਆਏ। ਉਹਦੀ ਵੇਟ ਕਰਦੇ ਰਹੇ। ਫਿਰ ਭੈਣ ਜੀ ਫੋਨ ਆ ਗਿਆ। ਉਹਦੇ ਨਾਲ ਗੱਲਾਂ ਕੀਤੀਆਂ ਅੱਧਾ ਘੰਟਾ 20 ਮਿੰਟ। ਉਹ ਕਹਿੰਦੀ ਸਾਡੇ ਤਾਂ ਆਪ ਕਹਿੰਦੀ ਖ਼ਰਾਬ ਆ। ਕਹਿੰਦੀ ਸਵੇਰ ਦਾ ਬੱਦਲ ਇੱਧਰੋਂ ਚੜ੍ਹ ਕੇ ਆ ਜਾਂਦਾ, ਇੱਧਰੋਂ ਚੜ੍ਹ ਕੇ ਆ ਜਾਂਦਾ।
ਅੱਛਾ, ਅਰਬੀ ਧਰੀ ਸੀ। ਚਲੋ, ਸਾਡੀ ਫੇਵਰੇਟ ਅਰਬੀ। ਮੈਂ ਵੀ ਬਣਾਉਣੀ ਹੁੰਦੀ ਹਾਂ। ਸ਼ੌਂਕ ਜੇ ਨਾਲ ਬਣਾਵੇ ਨਾ, ਫਿਰ ਵਧੀਆ ਲੱਗਦੀ। ਕੋਈ 10 ਦਿਨਾਂ ਬਾਅਦ ਇਸ ਤਰ੍ਹਾਂ ਕਰਕੇ। ਹੋਰ ਦੱਸੋ, ਬੱਚੇ ਸੌਂ ਗਏ ਕਿ ਜਾਗਦੇ ਆ ਹਜੇ? ਇੱਕ ਭੈਣ ਨੇ ਮੈਨੂੰ ਪੁੱਛਿਆ ਸੀ ਵੀ ਭੈਣੇ, ਤੂੰ ਕਿਚਨ ਦਾ ਵੀ ਕੋਰਸ ਕੀਤਾ ਹੈਗਾ, ਕੁਕਿੰਗ ਦਾ? ਮੈਂ ਕਿਹਾ ਹਾਂ ਭੈਣੇ, ਕੁਕਿੰਗ ਦਾ ਕੋਰਸ ਵੀ ਕੀਤਾ ਸੀ ਥੋੜ੍ਹਾ ਜਿਹਾ ਅਤੇ ਬਾਕੀ ਬਾਹਰ ਕੰਮ ਕੀਤਾ ਸੀਗਾ ਰੈਸਟੋਰੈਂਟ 'ਤੇ, ਅਤੇ ਹੁਣ ਤਾਂ ਆਪਦਾ ਕੰਮ ਕਰਦੀ ਸੀਗੀ ਘਰੇ। ਕਹਿੰਦੇ ਤੁਸੀਂ ਕੁਕਿੰਗ ਕਰਦੇ ਹੋ, ਕੁਕਿੰਗ ਦੀਆਂ ਵੀਡੀਓ ਪਾਉਂਦੇ ਹੋ ਵੀ ਹੋਰ ਤਾਂ। ਮੈਂ ਕਿਹਾ ਹੋਰ ਫੈਮਿਲੀ ਵਾਲੀਆਂ ਵੀਡੀਓ ਅਸੀਂ ਵੀ ਜਿਵੇਂ ਕਿਤੇ ਗੁਰਦੁਆਰੇ ਜਾਈਏ, ਲੋਕੀ ਆਪਦੀਆਂ ਉਹ ਵੀਡੀਓ ਬਣਾ ਲੈਂਦੇ ਆ ਅਤੇ ਜਾਂ ਕੁਛ ਇਸ ਤਰ੍ਹਾਂ, ਅਸੀਂ ਕੁਛ ਨਹੀਂ ਵੀਡੀਓ ਵੂਡੀਓ ਬਣਾਉਂਦੇ ਕਿਤੇ ਭਲਾ ਵੀ। ਅਸੀਂ ਵੀ ਜਿਵੇਂ ਮਾਰਕੀਟ ਵਗੈਰਾ ਗਏ ਸੀ ਅਤੇ ਬਣਾਈਆਂ ਹੁਣ ਇੱਕ ਦੋ, ਅਤੇ ਜਾਂ ਆਪਦੀ ਫੈਮਿਲੀ ਨਾਲ ਮੰਮੀ ਹੁਣਾਂ ਕੋਲੇ ਜਦੋਂ ਗਏ ਸੀ, ਉਹ ਨਹੀਂ ਕਿਤੇ ਮੈਂ ਕਿਹਾ ਸੀ ਕਿਤੇ ਮੈਂ ਵੀਡੀਓ ਬਣਾਈਆਂ ਆ। ਬਸ ਇਹੀ ਜਿੱਦਣ ਜੇ ਕਿਤੇ ਰੈਸਪੀ ਤਿਆਰ ਹੋ ਗਈ ਤਾਂ ਬਣਾ ਲਈ, ਨਹੀਂ ਤੇ ਡੇਲੀ ਡੇਲੀ ਵੈਸੇ ਡਿਫਰੈਂਟ ਡਿਫਰੈਂਟ ਚੀਜ਼ਾਂ ਹੁੰਦੀਆਂ, ਰੋਜ਼ ਹੀ ਬਣਾਈ ਦੀਆਂ, ਉਹੀ ਰੈਸਪੀ ਬਣਾ ਕੇ ਪਾ ਦਈਦੀ ਹੈਗੀ। ਥੋੜ੍ਹੇ ਜਿਹੇ ਚੰਗੇ ਢੰਗ ਨਾਲ ਬਣਾ ਲਈ ਦੀ ਆ। ਅਤੇ thank you so ਮੱਚ ਸਾਰਿਆਂ ਦਾ, ਹੈ ਨਾ। ਬਹੁਤ ਵਧੀਆ ਸਪੋਰਟ ਕਰਦੇ ਹੋ, ਬਹੁਤ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਅਤੇ ਚੰਗੀ ਵਧੀਆ ਉਹ ਹੁੰਦਾ ਗਾ, ਹੈ ਨਾ। ਜਦੋਂ ਕੋਈ ਨਵੇਂ ਨਵੇਂ ਨਾਲ ਜੁੜਦੇ ਆ ਭੈਣਾਂ, ਭਰਾ, ਦੋਸਤ, ਕੁਛ ਸਿੱਖਣ ਨੂੰ ਮਿਲਦਾ ਆਪਾਂ ਨੂੰ, ਹੈ ਨਾ। ਇਸੇ ਤਰ੍ਹਾਂ ਹੀ ਹੁੰਦਾ, ਹੈ ਨਾ। ਪਰਮਾਤਮਾ ਸਾਰਿਆਂ ਨੂੰ ਉਹ ਕਰੇ। ਅਤੇ ਮੋਰਨਿੰਗ ਵਾਲਾ ਲਾਈਵ ਆਪਾਂ ਕੱਲ੍ਹ ਨੂੰ ਕੈਂਸਲ ਕਰਾਂਗੇ। ਹੋ ਸਕਿਆ ਤਾਂ ਕਰ ਲਵਾਂਗੇ, ਨਾ ਟਾਈਮ ਮਿਲਿਆ ਤਾਂ ਨਾ ਸਹੀ, ਬਟ ਬਾਕੀ ਐਂ ਆ ਮੌਸਮ 'ਤੇ ਡਿਪੈਂਡ ਆ, ਮੌਸਮ ਕਿਵੇਂ ਹੋਇਆ। ਜੇ ਮੌਸਮ ਠੀਕ ਠੀਕ ਹੋਇਆ ਫਿਰ ਤੜਕੇ ਸਾਝਰੇ ਨਿਕਲਾਂਗੇ ਥੋੜ੍ਹਾ ਟਾਈਮ ਨਾਲ। ਜੇ ਖਰਾਬ ਹੋਇਆ ਤਾਂ, ਜੇ ਲੱਗਦਾ ਹੋਇਆ ਵੀ ਥੋੜ੍ਹਾ ਠੀਕ ਆ, ਫਿਰ ਆਪਾਂ ਥੋੜ੍ਹੀ ਲੇਟ ਨਿਕਲਾਂਗੇ, ਨਹੀਂ ਤਾਂ ਅਸੀਂ 6, 6:10, 6:15 'ਤੇ ਨਿਕਲ ਜਾਂਦੇ ਹੁੰਦੇ ਘਰੋਂ। ਅਤੇ ਕੱਲ੍ਹ ਨੂੰ ਦੇਖਾਂਗੇ ਆਪਾਂ ਮੌਸਮ ਕਿਵੇਂ ਦਾ, ਫਿਰ ਜੇ ਮੌਸਮ ਥੋੜ੍ਹਾ ਜਿਹਾ ਠੀਕ ਲੱਗਦਾ ਹੋਇਆ ਫਿਰ ਥੋੜ੍ਹੀ ਲੇਟ ਚੱਲਾਂਗੇ, ਫਿਰ ਆਪਾਂ ਲਾਈਵ ਹੋ ਜਾਵਾਂਗੇ। ਅਗਰ ਜੇ ਨਾ ਹੋਇਆ ਵੀ ਮੌਸਮ ਲੱਗਦਾ ਹੋਵੇ ਖਰਾਬ ਹੋਊਗਾ, ਫਿਰ ਛੇਤੀ ਨਿਕਲਣਾ ਪਊਗਾ, ਕਿਉਂਕਿ ਪਤਾ ਨਹੀਂ ਨਾ ਫਿਰ ਮੌਸਮ ਕਿੱਥੇ ਜਾ ਕੇ ਕਿਵੇਂ ਦਾ ਹੋ ਜਾਂਦਾ, ਫਿਰ ਔਖਾ ਹੋ ਜਾਂਦਾ, ਰਾਹ 'ਚ ਦਿੱਕਤ ਆਉਂਦੀ ਹੈ।
ਹੋਰ ਦੱਸੋ? ਮੇਰੀ ਮੰਮੀ ਤਾਂ ਕਹਿਣ ਲੱਗ ਪੈਂਦੀ। ਨਹੀਂ ਸੁੱਤੇ? ਅੱਛਾ, ਜਾਗਦੇ ਆ। ਆਹੋ, ਕਿਉਂਕਿ ਹੁਣ ਤਾਂ ਫਰੀ ਤਾਂ ਹੈਗੇ ਆ, ਕਿਹੜਾ ਸਕੂਲ ਜਾਂਦਾ, ਬੱਚੇ ਥੱਕ ਜਾਂਦੇ ਆ। ਜਦੋਂ ਘਰੇ ਤਾਂ ਹੈਗੇ ਤੇ ਫਿਰ ਇਹਨਾਂ ਨੇ ਥੱਕਣਾ ਵੀ ਕੀ ਆ। ਘਰੇ ਵੀ ਭੱਜ ਭੱਜ ਕੇ ਥੱਕ ਹੀ ਜਾਂਦੇ ਵਿਚਾਰੇ, ਹਨਾ, ਬਹਿੰਦੇ ਤਾਂ ਹੈ ਨਹੀਂ ਕਿਤੇ। ਤੇ ਅੱਗੇ ਵਰਗੇ ਮੀਂਹ ਨਹੀਂ ਗੇ, ਜਿਵੇਂ ਹੁਣ, ਜਿਵੇਂ ਆਪਾਂ ਵੱਡੇ ਆ ਵੀ ਅੱਜ ਤੋਂ 40 ਸਾਲ ਵਾਲੀ ਉਮਰ ਵਾਲੇ ਜਿਹੜੇ, ਤੇ ਵੀ ਕੁਛ ਮੀਂਹ ਜਦੋਂ ਆਉਂਦਾ ਹੁੰਦਾ ਸੀ ਨਾ, ਸਾਰੇ ਬਾਹਰ ਭੱਜ ਜਾਂਦੇ ਸੀ, ਗਲੀ 'ਚ ਚਲੇ ਜਾਣਾ, ਨਹਾਉਣ ਲੱਗ ਜਾਣਾ ਮੀਂਹ 'ਚ, ਹੈ ਨਾ, ਮਿੱਟੀ 'ਚ ਖੇਡਣਾ। ਹੁਣ ਉਹ ਚੀਜ਼ਾਂ ਤਾਂ ਹੈ ਨਹੀਂ। ਮਿੱਟੀ ਤਾਂ ਕਿਸੇ ਆਮ ਜਿਹੇ ਘਰ 'ਚ ਹੀ ਹੋਊਗੀ, ਕਿਸੇ ਵਿਰਲੇ 'ਚ ਹੀ ਵੀ ਥੋੜ੍ਹੀ ਬਹੁਤ ਕੱਚੀ ਜਗ੍ਹਾ ਰੱਖੀ ਹੋਊਗੀ, ਨਹੀਂ ਤੇ ਤਕਰੀਬਨ ਸਾਰੇ ਘਰਾਂ ਦੇ ਵਿੱਚ ਤਾਂ ਪੱਕੀਆਂ ਜਗ੍ਹਾ ਨੇ। ਤੇ ਬੱਚਿਆਂ ਨੂੰ ਖੇਡਣ ਨੂੰ ਗਲੀਆਂ ਵੀ ਪੱਕੀਆਂ ਹੋਊਗੀਆਂ ਅੱਜ ਕੱਲ੍ਹ ਤਾਂ। ਤੇ ਬੱਚਿਆਂ ਨੂੰ ਖੇਡਣ ਨੂੰ ਕੀ ਮਿਲਦਾ? ਬੈੱਡ, ਸੋਫੇ, ਬਸ ਡਰਾਇੰਗ ਰੂਮ ਜਾਂ ਜਿਵੇਂ ਗੈਲਰੀ ਵਿੱਚ ਮੰਜੇ ਪਏ ਹੁੰਦੇ ਆ, ਇਹੀ ਚੀਜ਼ਾਂ ਹੀ ਆ। ਜੇ ਸਾਈਕਲ ਚਲਾਉਣੇ ਉਹ ਵੀ ਪੱਕੀ ਥਾਵਾਂ 'ਤੇ, ਹੈ ਨਾ। ਕੁਛ ਨਹੀਂ ਰਹਿ ਗਿਆ ਪੁਰਾਣਾ ਤਾਂ, ਸਭ ਖਤਮ ਕਰਦੇ। ਮੈਂ ਪਹਿਲਾਂ ਇੱਕ ਦੋ ਵੀਡੀਓ ਦੇਖੀਆਂ ਸੀਗੀਆਂ, ਮੋਗੇ ਜ਼ਿਲ੍ਹੇ ਦੀਆਂ ਸੀ। ਕਹਿੰਦੇ ਉਹ ਇੰਨੇ ਅਮੀਰ ਆ, ਘਰ ਸਿੰਪਲ ਆ, ਕਹਿੰਦੇ ਕੀ ਕਰਨਾ ਸੌਣਾ, ਕਹਿੰਦੇ। ਇੰਨੇ ਅਮੀਰ ਆ ਗਏ ਆਪ, ਇੰਨਾ ਆਪਦਾ ਬਿਜਨਸ ਹੈਗਾ। ਤੇ ਕਹਿੰਦੇ ਅਸੀਂ ਜਮਾਂ ਘਰ ਵੀ ਸਿੰਪਲ ਆ, ਖਾਣਾ ਪੀਣਾ ਸਾਡਾ ਸਿੰਪਲ ਆ, ਸਭ ਕੁਛ। ਵੱਡੀਆਂ ਗੱਡੀਆਂ ਕੀ ਕਰਨੀਆਂ ਕਹਿੰਦੇ। ਤੇ ਬਾਕੀ ਉਹ ਅੱਜ ਕੱਲ੍ਹ ਫਿਰ ਸਾਰਾ ਕੁਛ ਇੱਕ ਦੂਜੇ ਨੂੰ ਵੇਖ ਵੇਖ ਕੇ ਚੇਂਜ ਹੁੰਦਾ ਜਾਂਦਾ, ਹੈ ਨਾ। ਉਹਨਾਂ ਨੇ ਇਹ ਕਰ ਲਿਆ, ਆਪਾਂ ਵੀ ਕਰ ਲਈਏ। ਬੱਚਿਆਂ ਦੇ ਖੇਡਣ ਨੂੰ ਤਾਂ ਕੁਛ ਰਹਿ ਨਹੀਂ ਗਿਆ। ਅੱਗੇ ਬੱਚਿਆਂ ਦੇ ਖੇਡਣ ਵਾਸਤੇ ਬੱਚੇ ਘਰੇ ਪੀਂਘਾਂ ਪਾਉਂਦੇ, ਕਿੱਕਰਾਂ ਹੁੰਦੀਆਂ ਸੀਗੀਆਂ, ਡੇਕਾਂ ਹੁੰਦੀਆਂ ਸੀ। ਹੁਣ ਉਹ ਚੀਜ਼ਾਂ ਤਾਂ ਹੈ ਹੀ ਨਹੀਂ ਕੁਛ। ਹੁਣ ਘਰੇ ਵੀ ਝੂਲੇ ਬਣਾਏ ਹੋਏ ਆ ਲੋਹੇ ਦੀਆਂ ਪਾਈਪਾਂ ਲਾ ਕੇ। ਤੇ ਇੱਦਾਂ ਹੀ ਹੈਗਾ, ਹੈ ਨਾ, ਸਾਰਾ ਕੁਛ। ਵਿਰਸਾ ਤਾਂ ਸਾਰਾ ਮੁੱਕ ਹੀ ਗਿਆ, ਕੁਛ ਨਹੀਂ ਰਹਿ ਗਿਆ। ਬੱਚਿਆਂ ਨੂੰ ਹੁਣ ਬੱਚੇ ਵੀ ਬੱਚੇ ਬੱਚੇ ਘਰੇ ਘਰੇ ਰਹਿੰਦੇ ਕਿਸੇ ਅੱਗੇ ਆਂਢ ਗੁਆਂਢ ਦੇ ਬੱਚੇ ਅੱਠ ਅੱਠ 10 10 ਜਣੇ ਹੋ ਜਾਂਦੇ ਹੁੰਦੇ ਸੀ। ਇਕੱਠਿਆਂ ਨੇ ਖੇਡਣਾ, ਇਕੱਠਿਆਂ ਨੇ ਰਹਿਣਾ ਸਾਰਾ ਦਿਨ। ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਦਿਨ ਕਦੋਂ ਬੀਤ ਗਏ, ਤੇ ਹੁਣ ਕੁਛ ਹੈ ਹੀ ਨਹੀਂ। ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਮੋਰਨਿੰਗ ਦੇਖਦੇ, ਜਿਵੇਂ ਦਾ ਟਾਈਮ ਹੋਇਆ ਲਾਈਵ ਹੋਵਾਂਗੇ 5-10 ਮਿੰਟ ਜਿਵੇਂ ਅੱਗੇ ਹੁੰਦੇ ਹਾਂ ਆਪਾਂ, ਨਹੀਂ ਤੇ ਕੱਲ੍ਹ ਸ਼ਾਮ ਨੂੰ ਤਾਂ ਹੋਵਾਂਗੇ ਹੀ ਹੋਵਾਂਗੇ। ਤੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਤੁਸੀਂ ਲਾਈਵ ਵਿੱਚ ਜੁੜਦੇ, ਸੋਹਣੇ ਸੋਹਣੇ ਕਮੈਂਟ ਕਰਦੇ ਤੇ ਚੈਟ ਕਰਦੇ, ਹਾਲ ਚਾਲ ਪੁੱਛਦੇ ਆ ਤੁਸੀਂ ਸਾਡੇ ਨਿਮਾਣਿਆਂ ਦਾ। ਤੇ ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਬਖਸ਼ੇ, ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰਹੋ। ਪਰਮਾਤਮਾ ਪਰਿਵਾਰ ਨੂੰ ਵੀ ਤੰਦਰੁਸਤੀਆਂ ਬਖਸ਼ੇ, ਘਰੇ ਬੱਚਿਆਂ ਤੇ ਵੀ ਮਿਹਰ ਭਰਿਆ ਹੱਥ ਰੱਖੇ। ਤੇ ਆਪਾਂ ਕੱਲ੍ਹ ਨੂੰ ਮਿਲਾਂਗੇ ਫਿਰ ਨੈਕਸਟ ਵੀਡੀਓ ਚ ਮਾਰਨਿੰਗ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਕੁਛ ਗਲਤ ਬੋਲਿਆ ਜਾਂਦਾ, ਕੁਛ ਗਲਤ ਕਿਹਾ ਜਾਂਦਾ ਤੇ ਤੁਸੀਂ ਸਾਡੇ ਆਪਣੇ ਆਪ ਦੇ ਹੋ, ਤੁਸੀਂ ਮਾਫ ਕਰ ਸਕਦੇ ਹੋ। ਤੇ ਆਪਾਂ ਗਲਤੀ ਨੂੰ ਵੀ ਸੁਧਾਰ ਸਕਦੇ ਜੇ ਕੋਈ ਗਲਤੀ ਹੁੰਦੀ ਆ ਤਾਂ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਮਾਰਨਿੰਗ ਆਪਾਂ ਵੀਡੀਓ ਅਪਲੋਡ ਕਰਾਂਗੇ ਫਿਰ 9 ਵਜੇ, 8:30, 9 ਵਜੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਵੀ ਟਾਈਮ ਨਾਲ ਆ ਗਏ ਤਾਂ, ਵੈਸੇ ਤਾਂ ਟਾਈਮ ਨਾਲ ਹੀ ਆ ਜਾਂਗੇ ਤਕਰੀਬਨ। ਰਾਤ ਨੂੰ ਤਾਂ ਆਪਾਂ ਲਾਈਵ ਹੋਵਾਂਗੇ ਹੀ ਹੋਵਾਂਗੇ, ਠੀਕ ਹੈ। ਤੇ ਤਦ ਤੱਕ ਲਈ ਸਾਰਿਆਂ ਨੂੰ good night, bye bye, take care ਆ, ਬਾਏ।